ਨਹੀਂ ਇਜਾਜ਼ਤ ਦਿੰਦਾ, ਸਰੀਰ ਨਹੀਂ ਇਜਾਜ਼ਤ ਦਿੰਦਾ, ਸਰੀਰ ਦੇ ਵਿੱਚ ਹੈਗਾ ਕਿ। ਇਸ ਕਰਕੇ ਗੱਲਾਂ ਨੂੰ ਧਿਆਨ ਰੱਖਦਿਆਂ ਹੋਇਆਂ ਮੈਡੀਕਲ ਵੀ ਆਪਾਂ ਸਮਾਜ ਨੂੰ ਮੈਡੀਕਲ ਤੌਰ ਦੇ ਉੱਤੇ ਮਜ਼ਬੂਤ, ਆਪਣੇ ਬੱਚਿਆਂ ਨੂੰ ਜਦੋਂ ਵਧੀਆ ਯੂਰੀਆ ਖਾਦ ਬੰਦ ਹੋਈ, ਦਵਾਈਆਂ ਛਿੜਕਣੀਆਂ ਬੰਦ, 5 ਲੱਖ ਯੂਨਿਟ 100 800 ਤੋਂ ਜਾਣ ਦਿੱਤੇ ਗਏ। ਸੋ ਜਿਹੜਾ ਸੀਨੀਅਰ ਸਿਟੀਜ਼ਨ ਦੀ ਗੱਲ ਹੈ, ਇਹਦੇ ਵਿੱਚ ਵੱਧ ਤੋਂ ਵੱਧ ਆਪਾਂ ਨਾ ਇੱਕ ਦੂਜੇ ਦੀ ਮਦਦ ਕਰਨੀ। ਇਹ ਸੋਚ ਕੇ ਸੀਨੀਅਰ ਸਿਟੀਜ਼ਨ ਦੀ ਜਿਹੜੀ ਆਪਾਂ ਇੱਕ ਡਿਸਪੈਂਸਰੀ ਹੈ, ਮੈਡੀਕਲ ਏਡ ਵੀ ਤਾਂ ਚਾਹੀਦੀ ਹੈ ਨਾ ਸੀਨੀਅਰ ਸਿਟੀਜ਼ਨ। ਉਹਦੇ ਲਈ ਕੀ ਕੀਤਾ ਹੈ, ਇੱਕ ਮੈਡੀਕਲ ਵਾਸਤੇ ਡਿਸਪੈਂਸਰੀ ਦਾ ਉਦਘਾਟਨ 3 ਜੂਨ ਨੂੰ ਹੋਇਆ। ਫ੍ਰੀ ਦਵਾਈ ਦੇਣੀ, 20 ਰੁਪਏ ਦੀ ਪਰਚੀ, 3 ਦਿਨਾਂ ਦੀ ਦਵਾਈ। ਲੱਖਾਂ ਲੋਕ ਹੈ ਜਿਹੜੇ ਵਿਚਾਰੇ 50 ਰੁਪਏ ਵੀ ਖਰਚ ਨਹੀਂ ਕਰਦੇ। ਸੀਨੀਅਰ ਸਿਟੀਜ਼ਨ ਨੇ ਆਪਣੇ ਪਰਿਵਾਰ ਨੂੰ ਦੇਖਣਾ, ਸਮਾਜ ਨੂੰ ਤੇ ਆਪਾਂ ਹੀ ਦੇਖਣਾ, ਦੇਸ਼ ਨੂੰ ਪਿੱਛਾ ਕਿਹਨੇ ਦੇਖਣਾ? ਦੇਸ਼ ਨੂੰ ਮੈਡੀਕਲੀ ਏਡ ਦੇਣ ਵਾਸਤੇ ਸੀਨੀਅਰ ਸਿਟੀਜ਼ਨ ਨੇ ਵੀ ਤਾਂ ਕੰਮ ਕਰਨਾ, ਤਾਂ ਕਿ ਰੋਗ ਮੁਕਤ ਹਿੰਦੁਸਤਾਨ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੋ ਬੋਲੇ ਸੋ ਨਿਹਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ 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 ਮੈਂਬਰ ਠੀਕ ਹੈ।
ਤੁਹਾਡੇ ਆਸ਼ੀਰਵਾਦ ਦੇ ਨਾਲ ਨਾਲ ਕੱਲ੍ਹ ਮੈਂ ਕੱਲ੍ਹ ਹੀ ਮੈਂ 4 ਲੱਖ ਗਿਆ, ਉਹਨਾਂ ਨੇ ਅਕਾਊਂਟ 'ਚ ਪਾ ਦਿੱਤੇ। ਹੁਣ ਮੈਂ ਜਲੰਧਰ ਜਾਂਦਾ ਸੀਗਾ ਲੰਗਰ ਤੇ ਮੋਬਾਈਲ ਵਿੱਚ ਸੇਲ ਟੈਕਸ ਦਾ ਕੰਮ ਕੀਤਾ 705।
ਮੇਰਾ ਨਾਮ ਪਲਵਿੰਦਰ ਸ਼ਰਮਾ ਜੀ, ਮੈਂ Senior Citizen Cell District Amritsar ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਦੀ ਮੀਟਿੰਗ ਗੋਕੁਲ ਕਾ ਬਾਗ, ਸਰਦਾਰ ਅਵਤਾਰ ਸਿੰਘ ਜੀ ਸਾਡੇ ਮੰਡਲ ਪ੍ਰਧਾਨ ਨੇ 31 ਨੰਬਰ ਵਾਰਡ ਦੇ, ਇਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ ਹੈ ਤੇ ਸੀਨੀਅਰ ਸਿਟੀਜ਼ਨ ਦੀਆਂ ਡਿਮਾਂਡਸ ਡਿਸਕਸ ਕੀਤੀਆਂ ਗਈਆਂ ਨੇ। ਸਾਡਾ ਲਕਸ਼ ਹੈਗਾ ਤਕਰੀਬਨ 5000 ਸੀਨੀਅਰ ਸਿਟੀਜ਼ਨ ਸੈੱਲ ਨੂੰ ਇਕੱਠਾ ਕਰਨ ਦਾ, 1 ਅਕਤੂਬਰ ਤੱਕ ਇਕੱਠਾ ਕਰਨ ਦਾ ਲਕਸ਼ ਹੈ ਸਾਡਾ। ਉਹਦੇ ਵਿੱਚ ਵੱਖ ਵੱਖ ਵਾਰਡਾਂ ਦੇ ਵਿੱਚ ਜਾ ਕੇ ਕਰੀਬ 70 ਮੀਟਿੰਗਾਂ, 70 ਤੋਂ 80 ਮੀਟਿੰਗਾਂ ਕਰਨ ਦਾ ਸਾਡਾ ਟੀਚਾ ਵਾ, ਜਿਹਦੇ ਵਿੱਚ ਅਸੀਂ 25 ਤੋਂ 20-25 ਮੀਟਿੰਗਾਂ ਅਸੀਂ ਕਰ ਚੁੱਕੇ ਹਾਂ ਅਤੇ ਇਹਦੇ ਸੰਬੰਧੀ ਅਸੀਂ ਅੱਗੇ ਵਧ ਰਹੇ ਹਾਂ। ਮੀਟਿੰਗਾਂ ਦੇ ਵਿੱਚ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਵਾ। ਸੀਨੀਅਰ ਸਿਟੀਜ਼ਨ ਨਾਲ ਜੁੜ ਰਹੇ ਨੇ ਔਰ ਵੱਖਰੀਆਂ ਵੱਖਰੀਆਂ ਡਿਮਾਂਡਾਂ ਵੀ ਦੱਸ ਰਹੇ ਨੇ, ਜਿਹਦੇ ਕਿ ਇਹਨਾਂ ਦੀ ਸਮੇਂ ਦੇ ਨਾਲ ਨਾਲ ਡਿਮਾਂਡਾਂ ਨੂੰ ਇਕੱਠਿਆ ਕਰਕੇ ਅਗਾਂਹ ਸੈਂਟਰਲ ਸਰਕਾਰ ਤੱਕ ਭੇਜਿਆ ਜਾਏਗਾ ਤੇ ਉਹਨਾਂ ਦਾ ਹੱਲ ਕਢਵਾਇਆ ਜਾਏਗਾ। ਵੋਟਰਾਂ ਨੂੰ ਅਪੀਲ ਹੈ ਕਿ ਮੋਦੀ ਜੀ ਦੀਆਂ ਪਾਲਿਸੀਆਂ ਦੇ ਉੱਪਰ ਮੋਹਰ ਲਾਉਂਦਿਆਂ ਹੋਇਆਂ ਵੋਟਾਂ ਪਾਉਣ ਤੇ ਬੀਜੇਪੀ ਨੂੰ ਜਿਤਾਉਣ ਤੇ ਮੋਦੀ ਜੀ ਨੂੰ ਤੀਜੀ ਟਰਮ ਵਾਸਤੇ ਦੁਬਾਰਾ ਲੈ ਕੇ ਆਉਣ। ਐਜੂਕੇਸ਼ਨ ਵਾਸਤੇ ਇਹ ਖੰਨਾ।
ਦੇ ਕੰਮ ਦੇ ਵਿੱਚ ਬੀਜੇਪੀ ਵੱਲੋਂ ਵੀ ਸਹਿਯੋਗ ਮਿਲ ਰਿਹਾ ਹੈ, ਕਿਉਂਕਿ ਸੈੱਲ ਉਹਨਾਂ ਦਾ ਹੈ। ਇਹਦੇ ਵਿੱਚ ਖਾਸ ਤੌਰ ਤੇ ਮੈਂ ਧੰਨਵਾਦ ਕਰਾਂਗਾ ਸਰਦਾਰ ਬਲਵਿੰਦਰ ਸਿੰਘ ਦਾ, ਜਿਹੜੇ ਕਿ 31 ਨੰਬਰ ਵਾਰਡ ਦੇ ਬੀਜੇਪੀ ਦੇ ਇੰਚਾਰਜ ਨੇ, ਤੇ ਉਹਨਾਂ ਦੀ ਮਿਸਿਸ ਦਾ ਕਵਲਜੀਤ ਕੌਰ ਜੀ ਦਾ, ਜਿਹੜੇ ਕਿ ਮੀਤ ਪ੍ਰਧਾਨ ਨੇ ਮਹਿਲਾ ਸਮਿਤੀ ਦੇ, ਉਹਨਾਂ ਦਾ ਸਾਨੂੰ ਹਮੇਸ਼ਾ ਸਹਿਯੋਗ ਮਿਲਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਉਮੀਦ ਹੈ ਇਸੇ ਤਰ੍ਹਾਂ ਹੀ ਸੀਨੀਅਰ ਸਿਟੀਜ਼ਨ ਸੈੱਲ ਨੂੰ ਸਹਿਯੋਗ ਦੇ ਕੇ ਸੀਨੀਅਰ ਸਿਟੀਜ਼ਨ ਦੀ ਮਦਦ ਕਰਨ। ਮੈਂ ਸੀਨੀਅਰ ਸਿਟੀਜ਼ਨ ਬੀਜੇਪੀ ਨੇ ਜਿਹੜਾ ਸੈੱਲ ਬਣਾਇਆ ਹੈ, ਉਹਦਾ ਜਨਰਲ ਸੈਕਟਰੀ ਹਾਂ। ਮੇਰਾ ਨਾਮ ਵਿਨੋਦ ਖੰਨਾ ਹੈ। ਅੱਜ ਜਿਹੜੀ ਇਹ ਮੀਟਿੰਗ ਹੈ, ਸੀਨੀਅਰ ਸਿਟੀਜ਼ਨ ਨੇ 70 ਮੀਟਿੰਗਾਂ ਜਿਹੜੀਆਂ ਕਰਨ ਦਾ ਉਪਰਾਲਾ ਸੋਚਿਆ, ਪਲਾਨ ਬਣਾਇਆ। ਉਹਦੇ ਸਬੰਧ ਦੇ ਵਿੱਚ ਸਾਡੇ ਗੋਬਿੰਦ ਨਗਰ ਦੇ ਮੰਡਲ ਦੇ ਪ੍ਰਧਾਨ ਅਵਤਾਰ ਸਿੰਘ ਦੇ ਘਰ ਇਹ ਮੀਟਿੰਗ ਰੱਖੀ ਗਈ ਹੈ। ਉਹਦੇ ਵਿੱਚ ਕਾਫੀ ਸੰਖਿਆ ਦੇ ਵਿੱਚ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਜੁੜੇ ਹੈ, ਉਹਨਾਂ ਦੀਆਂ ਸਮੱਸਿਆ ਨੂੰ ਲੈ ਕੇ, ਸੀਨੀਅਰ ਸਿਟੀਜ਼ਨ ਦੀਆਂ ਸਮੱਸਿਆ ਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆ। ਸਾਡੇ ਜਿਹੜੇ ਇੱਥੋਂ ਦੇ ਕੈਂਡੀਡੇਟ ਹੈ ਸਮੁੰਦਰੀ ਜੀ, ਉਹਨਾਂ ਨੂੰ ਸੀਨੀਅਰ ਸਿਟੀਜ਼ਨ ਦੀਆਂ 15 ਡਿਮਾਂਡਾਂ ਦਾ ਇੱਕ ਮੈਮੋਰੰਡਮ ਦਿੱਤਾ ਗਿਆ, ਜਿਹਦੇ ਵਿੱਚ 15 ਡਿਮਾਂਡਾਂ ਦੇ ਵਿੱਚ ਸੀਨੀਅਰ ਸਿਟੀਜ਼ਨ ਨੂੰ ਰੇਲਵੇ ਦੇ ਵਿੱਚ 40% ਦੀ ਛੂਟ ਦੀ ਗੱਲ ਕੀਤੀ ਗਈ ਹੈ। ਸਰਕਾਰੀ, ਗੈਰ ਸਰਕਾਰੀ ਬੈਂਕ ਹੈ ਜਿਹੜੇ, ਜਾਂ ਸਰਕਾਰੀ ਸੈਂਟਰ ਦੇ ਦਫ਼ਤਰ ਹੈ ਜਾਂ ਪੰਜਾਬ ਗੌਰਮੈਂਟ ਦੇ ਦਫ਼ਤਰ ਹੈ, ਉੱਥੇ ਇਹਨਾਂ ਵਾਸਤੇ ਵੱਖਰੀ ਸੀਨੀਅਰ ਸਿਟੀਜ਼ਨ ਵਾਸਤੇ ਵਿੰਡੋ ਦੇ ਉੱਤੇ ਲਾਈਨ ਲੱਗਣੀ ਚਾਹੀਦੀ, ਕਿਉਂਕਿ ਸੀਨੀਅਰ ਸਿਟੀਜ਼ਨ ਹੈ ਜਿਹੜੇ ਉਹ ਕਮਜ਼ੋਰ ਹੈ, ਮੈਡੀਕਲੀ ਵੀ ਕਮਜ਼ੋਰ ਹੈ, ਸਰੀਰਕ ਤੌਰ 'ਤੇ ਕਈ ਅਨਫਿੱਟ ਹੈ। ਉਹਨਾਂ ਲਈ ਇੰਡੀਆ ਲੈਵਲ ਦੀ ਡਿਮਾਂਡ ਹੈ ਕਿ ਇਹ ਭਾਵੇਂ ਉਹ ਪਾਸਪੋਰਟ ਦਾ ਆਫਿਸ ਹੋਵੇ, ਰੇਲਵੇ ਦੇ ਕਾਊਂਟਰ ਹੋਣ ਜਾਂ ਬੈਂਕਾਂ ਦੇ ਵਿੱਚ ਹੋਵੇ, ਉੱਥੇ ਸਾਰੇ ਕਿਤੇ ਸੀਨੀਅਰ ਸਿਟੀਜ਼ਨ ਦੇ ਵੱਖਰੇ ਕਾਊਂਟਰਾਂ ਦੇ ਉੱਤੇ ਵੱਖਰੀਆਂ ਲਾਈਨਾਂ ਦਾ ਪ੍ਰਬੰਧ ਕੀਤਾ ਜਾਵੇ। ਐਜੂਕੇਸ਼ਨ ਦੇ ਵਿੱਚ ਦੇਖੋ ਜੀ, ਜਿਹੜਾ ਆਨ ਪੰਜਾਬ ਦੇ ਵਿੱਚ ਐਜੂਕੇਸ਼ਨ ਦੀ ਪੋਜੀਸ਼ਨ ਹੈ ਉਹ ਬਹੁਤ ਮਾੜੀ ਹੈ, ਬਹੁਤ ਪਿਓਰ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਇੱਥੇ ਚਾਹੀਦੀਆਂ, ਜਿਸ ਤਰ੍ਹਾਂ ਸਾਡੇ ਬੱਚੇ ਬਾਹਰਲੀਆਂ ਜਾ ਕੇ ਯੂਨੀਵਰਸਿਟੀਆਂ 'ਚ ਪੜ੍ਹ ਰਹੇ ਹੈ, ਇਹ ਸਾਡੀ ਸਰਕਾਰ ਜਿਹੜੀ ਪੰਜਾਬ ਸਰਕਾਰ ਹੈ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ ਦੇ ਰਹੀ। ਨਾ ਉਹ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ, ਨਾ ਉਹ ਕਾਂਗਰਸ ਦੀ ਸਰਕਾਰ ਨੇ ਦਿੱਤਾ। ਜੇ ਆਪ ਵਾਅਦੇ ਕਰਕੇ ਆਈ ਸੀ ਆਪ ਪਾਰਟੀ, ਉਹਨਾਂ ਨੇ ਵੀ ਐਜੂਕੇਸ਼ਨ ਵਾਸਤੇ ਸਿਰਫ ਢੰਡੋਰਾ ਪਿੱਟਿਆ, ਪੁਰਾਣੇ ਸਕੂਲਾਂ ਨੂੰ ਕਲੀ ਕਰਾ ਦਿੱਤਾ ਗਿਆ, ਲੇਕਿਨ ਐਜੂਕੇਸ਼ਨ ਦੇ ਬਾਰੇ ਕੋਈ ਉਹਨਾਂ ਦੀ ਵਿਉਂਤਬੰਦੀ ਜਿਹੜਾ ਉਹਨਾਂ ਦਾ ਪਲਾਨ ਹੈ ਉਹ ਕੋਈ ਨਹੀਂ। ਮੋਦੀ ਸਰਕਾਰ ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ। ਮੋਦੀ ਸਰਕਾਰ ਦੀ ਕੋਸ਼ਿਸ਼ ਹੈ ਕਿ ਜਿੱਥੇ ਆਪਾਂ ਅੰਗਰੇਜ਼ੀ ਤੋਂ ਲੋਕ ਡਰਦੇ, ਅੰਗਰੇਜ਼ੀ ਤੋਂ ਬੱਚੇ ਆ ਜਿਹੜੇ ਪਰੇ ਹਟ ਜਾਂਦੇ ਆ, ਉਹ ਕੋਈ ਡਾਕਟਰ ਨਹੀਂ ਬਣ ਸਕਦਾ, ਕੋਈ ਵਕੀਲ ਨਹੀਂ ਬਣ ਸਕਦਾ, ਕਈ ਬੱਚੇ ਤੇ 10ਵੀਂ ਦੇ ਵਿੱਚ ਹੀ ਅੰਗਰੇਜ਼ੀ ਤੋਂ ਭੱਜ ਜਾਂਦੇ ਆ। ਮੋਦੀ ਸਰਕਾਰ ਨੇ ਬੜਾ ਵਧੀਆ ਫੈਸਲਾ ਕੀਤਾ ਹੈ, ਜਿਹੜੀਆਂ ਸਾਡੀਆਂ ਲੋਕਲ ਭਾਸ਼ਾ, ਭਾਵੇਂ ਉਹ ਪੰਜਾਬੀ ਹੈ, ਤਾਮਿਲਨਾਡੂ ਹੈ, ਉੜੀਸਾ ਹੈ ਜਾਂ ਹਿੰਦੀ ਹੈ ਜਾਂ ਅਲੱਗ-ਅਲੱਗ ਸਟੇਟਾਂ ਦੀ ਜਿਹੜੀ ਜਿਹੜੀ ਭਾਸ਼ਾ ਹੈ, ਮੋਦੀ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਉਹਨਾਂ ਭਾਸ਼ਾ ਦੇ ਵਿੱਚ ਹੀ ਮੈਡੀਕਲ ਜਿਹਨੇ ਕਰਨਾ, ਜਿਨ੍ਹਾਂ ਨੇ ਡਾਕਟਰ ਬਣਨਾ, ਉਹਨਾਂ ਨੂੰ ਉਸੇ ਭਾਸ਼ਾ ਦੇ ਵਿੱਚ ਡਾਕਟਰ ਦੀ ਪੜ੍ਹਾਈ ਕਰਵਾਈ ਜਾ ਰਹੀ ਹੈ। ਜਿਹਨੇ ਵਕੀਲ ਬਣਨਾ, ਜਿਹਨੇ ਜੱਜ ਬਣਨਾ, ਉਹਨਾਂ ਭਾਸ਼ਾ ਦੇ ਵਿੱਚ ਹੀ ਇਹ ਜਿਹੜੀ ਹੈ ਪੜ੍ਹਾਈ ਕਰਵਾ ਰਹੀ ਹੈ ਮੋਦੀ ਸਰਕਾਰ। ਅਤੇ ਮੇਰੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਪੰਜਾਬ ਦੇ ਅੰਦਰ ਜੇ ਡਾਕਟਰ ਕਿਸੇ ਨੇ ਬਣਨਾ, ਇੱਥੇ ਮੈਡੀਕਲ ਵਧੀਆ ਖੋਲ੍ਹੇ ਜਾਣ, ਜਿੱਥੇ ਡਾਕਟਰ ਬਣਾਏ ਜਾਣ, ਉਹਦੇ ਵਿੱਚ ਪੰਜਾਬੀ ਦੇ ਵਿੱਚ ਸਿੱਖਿਆ ਦਿੱਤੀ ਜਾਵੇ ਤਾਂ ਕਿ ਗਰੀਬਾਂ ਦਾ ਬੱਚਾ, ਕੋਈ ਰਿਕਸ਼ੇ ਵਾਲੇ ਦਾ ਬੱਚਾ ਵੀ ਪੰਜਾਬੀ ਦੀ ਭਾਸ਼ਾ ਨੂੰ ਲੈ ਕੇ ਡਾਕਟਰ ਬਣ।
ਪੜ੍ਹਾਈ ਨੂੰ ਵੀ ਠੀਕ ਹੈ, ਪੜ੍ਹਾਈ ਤੋਂ ਬਾਅਦ ਅੱਗੇ ਵੀ ਹੋ ਜਾਂਦਾ।
ਇਸ ਤਰ੍ਹਾਂ ਕਿ ਜਿਹੜਾ ਨਸ਼ਿਆਂ ਪ੍ਰਤੀ ਹੈ ਨਾ, ਨਸ਼ੇ ਦੇ ਵਿੱਚ ਜਿਹੜੀਆਂ ਬਾਹਰਲੀਆਂ ਕੰਟਰੀਆਂ ਉਹ ਚਾਹੁੰਦੀਆਂ ਵੀ ਇੰਡੀਆ ਦੇ ਵਿੱਚ ਸਭ ਤੋਂ ਤਾਕਤਵਰ ਕੋਈ ਜੇ ਕੌਮ ਹੈ ਤੇ ਉਹ ਪੰਜਾਬ ਦੇ ਵਿੱਚ ਸਿੱਖ ਕੌਮ ਹੈ। ਇੰਡੀਆ ਨੂੰ ਕਮਜ਼ੋਰ ਕਰਨ ਵਾਸਤੇ ਪੰਜਾਬ ਦੇ ਵਿੱਚ ਇੱਕ ਨਸ਼ੇ ਦਾ ਜਾਲ ਵਿਛਾਇਆ ਗਿਆ। ਪਿਛਲੇ ਲੰਮੇ ਸਮੇਂ ਤੋਂ 20-25 ਸਾਲ ਤੋਂ ਉਹਦੇ ਉੱਤੇ ਵਿਦੇਸ਼ੀ ਕੰਪਨੀਆਂ ਕੰਮ ਕਰ ਰਹੀਆਂ। ਨਸ਼ੇ ਦੇ ਡਰ ਦੇ ਕਾਰਨ, ਇੱਕ ਇਹ ਤਾਂ ਕਾਰਨ ਹੈਗਾ ਹੀ ਹੈ ਵੀ ਬੱਚਿਆਂ ਨੂੰ ਲੋਕ ਬਾਹਰ ਭੇਜ ਰਹੇ ਹੈ ਨਸ਼ੇ ਦੇ ਕਾਰਨ, ਲੇਕਿਨ ਸਰਕਾਰ ਦੀ ਇਹਦੇ ਵਿੱਚ ਕਮਜ਼ੋਰੀ ਹੈ ਵੀ ਇੱਥੇ ਕਿਸੇ ਤਰ੍ਹਾਂ ਦਾ ਕੋਈ ਹੱਬ ਨਹੀਂ ਬਣਿਆ ਹੋਇਆ। ਅਗਰ ਇੱਥੇ ਹੀ ਹੱਬ ਬਣਾ ਕੇ ਲੋਕਾਂ ਨੂੰ 1.5-1.5, 2-2 ਲੱਖ ਦੀ ਨੌਕਰੀ ਮਿਲੇ ਤੇ ਮੈਂ ਸਮਝਦਾ ਵੀ ਆਪਣੇ ਬੱਚਿਆਂ ਤੋਂ ਕੋਈ ਵੀ ਪਰਿਵਾਰ ਆਪਣੇ ਬੱਚਿਆਂ ਨੂੰ ਦੂਰ ਨਹੀਂ ਕਰੇਗਾ। ਅਤੇ ਸਰਕਾਰ ਨੂੰ ਇੱਥੇ ਚਾਹੀਦਾ ਬੰਗਲੌਰ ਦੀ ਤਰਜ਼ 'ਤੇ, ਨੋਇਡਾ ਦੀ ਤਰਜ਼ 'ਤੇ ਵਧੀਆ ਕੰਪਨੀਆਂ ਲਿਆ ਕੇ ਵਧੀਆ ਹੱਬ ਦਿੱਤੇ ਜਾਣ ਅਤੇ ਪੜ੍ਹਾਈ ਕਰਵਾਈ ਜਾਵੇ ਤਾਂ ਕਿ ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕਿਆ ਜਾਵੇ।
ਇਹਨਾਂ ਦਾ ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਕੀ
ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਮਹਿਲਾ ਮੋਰਚਾ ਅੰਮ੍ਰਿਤਸਰ ਔਰ ਮੈਂ ਅੱਜ ਸਾਡੇ ਜਿਹੜੇ ਮੰਡਲ ਪ੍ਰਧਾਨ ਹੈ, ਗੋਬਿੰਦ ਨਗਰ ਮੰਡਲ ਦੇ ਮੰਡਲ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਦੇ ਘਰ ਆ ਕੇ ਹੋਈ ਸੀ ਮੀਟਿੰਗ, ਸੀਨੀਅਰ ਸਿਟੀਜ਼ਨ ਸੀ ਔਰ ਮੈਂ ਇਹਦੇ ਵਿੱਚ ਆਈ ਹੋਈ ਸੀ। ਤੇ ਅੱਜ ਬਹੁਤ ਸਾਰੇ ਸਾਡੇ, ਕਿਉਂਕਿ ਸਾਡਾ 31 ਨੰਬਰ ਵਾਰਡ ਆ ਔਰ ਮੈਂ ਇਸ ਵਾਰਡ ਦੀ ਇੰਚਾਰਜ ਵੀ ਹਾਂ, ਤੇ 31 ਨੰਬਰ ਵਾਰਡ 'ਤੇ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਜਿਹੜੇ ਸੀ ਉਹ ਅੱਜ ਇੱਥੇ ਆਏ ਹੋਏ ਸੀ ਔਰ ਇਹਨਾਂ ਨੂੰ ਦੇਖ ਕੇ ਲੱਗਦਾ ਆ ਕਿ ਇਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਹੈਗੀਆਂ ਨੇ, ਠੀਕ ਹੈ, ਚਾਹੇ ਪਰਿਵਾਰਿਕ ਤੌਰ ਤੋਂ ਹੋ ਜੇ, ਫਿਰ ਬੰਦੇ ਦੀ ਏਜ ਹੋ ਜਾਂਦੀ ਹੈ, ਏਜ ਮੁਤਾਬਿਕ ਵੀ ਬੰਦੇ ਨੂੰ ਬੜੀਆਂ ਸਾਰੀਆਂ ਪ੍ਰੋਬਲਮਸ ਹੋ ਜਾਂਦੀਆਂ, ਤਾਂ ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਜਿਹੜੀਆਂ ਸੁਣੀਆਂ ਗਈਆਂ ਹੋਈਆਂ। ਪਲੱਸ ਅਸੀਂ ਪ੍ਰਮੋਟ ਕੀਤਾ ਅੱਜ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ, ਕਿਉਂਕਿ ਅਸੀਂ ਅਗਰ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਜਿਤਾ ਕੇ ਲੈ ਕੇ ਆਉਂਦੇ ਹੈਗੇ ਆ, ਤੇ ਇਹ ਜਿਹੜੀ ਇਹਨਾਂ ਸੀਨੀਅਰ ਸਿਟੀਜ਼ਨ ਜਿਹੜੀਆਂ ਪ੍ਰੋਬਲਮਸ ਹੈਗੀਆਂ, ਅਸੀਂ ਵੈਸੇ ਤਾਂ ਪਹਿਲਾਂ ਵੀ ਉਹਨਾਂ ਦੇ ਅੱਗੇ ਰੱਖੀਆਂ ਹੋਈਆਂ, ਲੇਕਿਨ ਇਸ ਸਾਡਾ ਇੱਕ ਕੌਨਫੀਡੈਂਸ ਔਰ ਸਾਡੀ ਜਿਹੜੀ ਪ੍ਰੋਬਲਮਸ ਆ, ਉਹਨਾਂ ਜਿਹੜਾ ਹੱਲ ਹੈਗਾ, ਅਸੀਂ ਉਹਨਾਂ ਨੂੰ ਜਿਤਾ ਕੇ ਲਿਆਉਂਦੇ ਹਾਂ ਤੇ ਇਹ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੋਬਲਮਸ ਉਹ ਸਾਰੀਆਂ ਸੋਲਵ ਹੋ ਜਾਣਗੀਆਂ। ਤੇ ਇਹੀ ਚੀਜ਼ ਜਿਹੜੀ ਹੈਗੀ ਆ ਅੱਜ ਮੇਨ ਸਾਡਾ ਮੋਟਿਵ ਹੈਗਾ ਸੀ ਅੱਜ ਦੇ ਪ੍ਰੋਗਰਾਮ ਦਾ।
ਨਾਮ ਦੱਸ ਕੇ ਤੇ ਅੱਜ
ਮੈਂ ਅਵਤਾਰ ਸਿੰਘ, ਸੀਨੀਅਰ ਸਿਟੀਜ਼ਨ ਸੈੱਲ ਦਾ ਪ੍ਰੈਜ਼ੀਡੈਂਟ, ਮੰਡਲ ਪ੍ਰਧਾਨ, 31 ਨੰਬਰ ਵਾਰਡ ਦਾ ਮਤਲਬ ਮੈਂ ਪ੍ਰਧਾਨ ਹਾਂ।
ਮੰਡਲ ਪ੍ਰਧਾਨ।
ਅੱਜ ਮੇਰੇ ਘਰ ਸੀਨੀਅਰ ਸਿਟੀਜ਼ਨ ਦੀ ਇੱਕ ਮੀਟਿੰਗ ਹੋਈ ਹੈ। ਮੈਂ ਬਹੁਤ ਖੁਸ਼ ਹਾਂ, ਸਾਰੇ ਭਰਾ, ਭੈਣ ਭਰਾ ਇਕੱਠੇ ਹੋ ਕੇ ਸਾਡੇ ਇੱਥੇ ਮੀਟਿੰਗ ਦੇ ਵਿੱਚ ਆਏ ਨੇ। ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਦੇ ਮਤਲਬ ਚਾਹੁੰਦੇ ਹਾਂ ਕਿ ਵੀ 1 ਜੂਨ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈ ਜਾਣ ਤੇ ਉਹਨਾਂ ਨੂੰ ਜਿਹੜਾ ਇੱਥੋਂ ਦਾ ਜਿਤਾ ਕੇ ਸ੍ਰੀ ਨਰਿੰਦਰ ਮੋਦੀ ਜੀ ਦੇ ਗਲ ਸਿਹਰਾ ਪਾਈਏ ਜਾ ਕੇ ਤੇ ਸਾਡੇ ਅੰਮ੍ਰਿਤਸਰ ਦੀ ਸ਼ਾਨ ਜਿਹੜੀ ਹੈ ਵਧੇ। ਸਾਡੇ ਸੰਧੂ ਸਾਹਿਬ ਹੋਣਾਂ ਦੇ ਨਾਲ ਵੀ ਕਾਫੀ ਮੀਟਿੰਗਾਂ ਹੋਈਆਂ ਨੇ। ਉਹ ਸਾਡੇ ਅੰਮ੍ਰਿਤਸਰ ਨੂੰ ਕਾਫੀ ਤਰੱਕੀ ਵਿੱਚ ਲਿਆਉਣਾ ਚਾਹੁੰਦੇ ਨੇ। ਤਰੱਕੀ ਵਿੱਚ ਤਦ ਹੀ ਆਉਣਗੇ ਕਿ ਮਤਲਬ ਆਉਣਗੀਆਂ ਤੇ ਜਿਸ ਕਰਕੇ ਜਿਹੜੇ ਅਸੀਂ ਉਹਨਾਂ ਨੂੰ ਜਿਤਾ ਕੇ ਦਿੱਲੀ ਭੇਜੀਏ। ਨਰਿੰਦਰ ਸਿੰਘ ਮੋਦੀ ਜਿਹੜੇ ਨੇ ਸਾਡੇ ਪ੍ਰਧਾਨ ਮੰਤਰੀ, ਉਹ ਸਾਡੇ ਮਤਲਬ ਸੰਧੂ ਸਾਹਿਬ ਹੋਣਾਂ ਨੂੰ ਮਿਨਿਸਟਰ ਬਣਾਉਣ ਤੇ ਸਾਡੇ ਅੰਮ੍ਰਿਤਸਰ ਦਾ ਖਿਆਲ ਰੱਖਣ। ਇਸ ਕਰਕੇ ਮੇਰੀ ਬੇਨਤੀ ਸਾਰੇ ਅੱਗੇ ਕਿ ਨਰਿੰਦਰ ਮਤਲਬ ਮੋਦੀ ਜੀ ਦੇ ਗਲ 'ਚ ਸਿਹਰਾ ਪਾਈਏ, ਸੰਧੂ ਸਾਹਿਬ ਹੋਣਾਂ ਨੂੰ ਜਿਤਾ ਕੇ। ਬਸ ਇਹੀ ਮੈਂ ਕਹਿਣਾ ਚਾਹੁੰਦਾ। Thank you very much.